ਹਾਂਜੀ, ਕੀ ਹਾਲ ਚਾਲ ਨੇ ਪੰਜਾਬੀਓ? ਮੈਂ ਤੁਹਾਡਾ ਆਪਣਾ Bains Toronto Ala ਤੇ ਤੁਹਾਡਾ ਆਪਣੇ ਬਲੌਗ 'ਚ ਸਵਾਗਤ ਹੈ। ਤੇ ਆਪਾਂ ਅੱਜ ਗੱਲ ਕਰਾਂਗੇ ਜੋਬ ਦੀ, ਆਪਾਂ ਇੰਡੀਆ ਤੋਂ ਕੀ ਸਿੱਖ ਗਏ। ਆਪਾਂ ਸਾਰੇ ਜਾਣੇ ਸੋਚਦੇ ਆ ਵੀ ਹਾਂ, ਆਪਾਂ ਕੈਨੇਡਾ ਜਾ ਕੇ ਕੀ ਕਰਾਂਗੇ, ਕੀ Job skill ਲੈ ਕੇ ਜਾਈਏ। ਤੇ ਹੁਣ ਆਪਾਂ ਮੇਨ ਮੁੱਦੇ ਦੀ ਗੱਲ ਤੇ ਆਉਣੇ ਆ ਵੀ ਆਪਾਂ ਕੀ ਸਿੱਖ ਕੇ ਜਾਈਏ, ਠੀਕ ਹੈ। ਤੇ ਆਪਾਂ ਹੁਣ ਪਹਿਲੀ ਤੁਹਾਨੂੰ ਇੱਕ ਐਡਵਾਈਸ ਦਿੰਨੇ ਆ ਵੀ ਤੁਸੀਂ ਸਿੱਖ ਕੇ ਆਓ। ਸਭ ਤੋਂ ਪਹਿਲਾਂ ਆਪਾਂ ਕਹਿ ਸਕਦੇ ਹਾਂ ਜਿਵੇਂ ਕਟਿੰਗ ਦਾ ਕੰਮ ਹੋ ਗਿਆ, ਉਹ ਸਿੱਖ ਲਓ, ਦੋ ਤਿੰਨ ਮਹੀਨੇ ਲਾ ਲਓ ਕਿਤੇ ਕਿਸੇ ਕਟਿੰਗ ਵਾਲੇ ਬਾਰਬਰ ਦੇ। ਤੇ ਹੁਣ ਮੇਰੇ ਇੱਕ ਦੋਸਤ ਕੰਮ ਸਿੱਖ ਗਿਆ ਕਟਿੰਗ ਦਾ ਤੇ ਇੱਥੇ ਵਧੀਆ ਪੈਸੇ ਕਮਾਉਂਦਾ, ਉਹਦਾ ਵਧੀਆ ਕੰਮ ਚੱਲਦਾ ਗਾ। ਤੇ ਹੁਣ ਦੂਜੀ ਗੱਲ ਕਰਦੇ ਹਾਂ ਆਪਾਂ ਕੰਮ ਦੀ, ਦੂਜਾ ਕੰਮ ਵੀ ਆਪਾਂ ਕੀ ਸਿੱਖੀਏ। ਦੂਜਾ ਕੰਮ ਹੈਗਾ ਜਿਵੇਂ ਕਿ ਆਪਾਂ ਕਿਤੇ ਲੱਗ ਜਾਓ, ਕਿਸੇ ਵੈਲਡਿੰਗ ਵਗੈਰਾ ਦਾ ਕੰਮ ਸਿੱਖ ਲਓ। ਇੱਥੇ ਵੈਲਡਿੰਗ ਦਾ ਕੰਮ ਬਹੁਤ ਜ਼ਿਆਦਾ ਆ, ਵੈਲਡਿੰਗ ਦੀ ਜੋਬ ਵੀ ਵਧੀਆ ਵ- ਮਿਲ ਜਾਂਦੀ ਆ। ਤੇ ਤੀਜੀ ਜੋਬ ਦੀ ਆਪਾਂ ਗੱਲ ਕਰਦੇ ਹਾਂ, ਜਿਵੇਂ ਕਿ ਲਾ ਲਓ ਕੰਸਟਰਕਸ਼ਨ ਦਾ ਕੰਮ, ਮਤਲਬ ਕਿ ਲਾ ਲਓ ਆਪਾਂ ਪੰਜਾਬੀ 'ਚ ਕਹਿ ਦਈਏ ਉਹਨੂੰ ਮਿਸਤਰੀ ਦਾ ਕੰਮ, ਮਿਸਤਰੀ ਬਣੇ ਦਾ ਕੰਮ ਸਿੱਖ ਲਓ ਕਿਤੇ, ਥੋੜ੍ਹਾ ਕੁਛ ਟਾਈਮ ਮਿਸਤਰੀ ਨਾਲ ਜਾ ਜੂ ਕੇ ਸਿੱਖ ਲਓ ਕੰਮ, ਬਹੁਤ ਵਧੀਆ ਕੰਮ ਆ। ਤੇ ਦੂਜੀ ਗੱਲ ਆਪਾਂ ਕੰਮ ਲਾ ਲਓ ਆਪਣਾ ਆਪਣਾ ਵੁਡਨ ਵਗੈਰਾ, ਜਿਵੇਂ ਲੱਕੜ ਦਾ ਕੰਮ ਲਾ ਲਓ, ਲੱਕੜੀ ਦਾ, ਜਿਹੜੇ ਘਰ ਨੇ ਇੱਥੇ ਹੁਣ ਸਾਰੇ ਉਹ ਲੱਕੜ ਦੇ ਬਣਦੇ ਨੇ, ਤੇ ਆਪਾਂ ਲੱਕੜ ਦਾ ਕੰਮ ਸਿੱਖਿਓ, ਉਹਦਾ ਇੱਥੇ ਬਹੁਤ ਵਧੀਆ ਸਕੋਪ ਆ ਜੋਬ ਦਾ। ਤੇ ਚੌਥੀ ਹੁਣ ਚੌਥੀ ਜੋਬ ਦੀ ਆਪਾਂ ਗੱਲ ਕਰਨ ਲੱਗੇ ਹਾਂ, ਜਿਵੇਂ ਕੋਈ ਡਰਿੱਲ ਵਗੈਰਾ ਦਾ, ਨੇਲ ਗੰਨ ਹੋ ਗਈਆਂ, ਉਹ ਸਿੱਖ ਲਓ ਤੁਸੀਂ ਚਲਾਉਣੀਆਂ ਨੇਲ ਗੰਨਾਂ। ਐਂਡ ਹੁਣ ਆਪਾਂ ਗੱਲ ਕਰਦੇ ਹਾਂ, ਆਹ ਤੁਹਾਡਾ ਦੱਸਿਆ ਤੁਹਾਨੂੰ ਵੀ ਤੁਸੀਂ ਆਹ ਆਹ ਸਿੱਖ ਕੇ ਆਓ। ਤੇ ਇਦੋਂ ਬਾਅਦ ਤੁਸੀਂ ਕੀ ਕਰਨਾ ਗਾ, ਜਿਵੇਂ ਹੁਣ ਕੋਈ ਆ ਗਏ, ਤੁਸੀਂ ਆਪਦਾ ਇੱਕ ਵਧੀਆ ਜਿਹਾ ਰਿਜ਼ਿਊਮ ਬਣਾਉਣਾ ਗਾ। ਇੰਡੀਆ ਤੋਂ ਤੁਸੀਂ ਕੁਛ ਸਿੱਖ ਕੇ ਆਏ ਹੋ, ਉਹਦਾ ਮੈਂਸ਼ਨ ਕਰ ਦਿਓ ਤੇ ਥੋੜ੍ਹਾ ਬਹੁਤਾ ਇੱਥੋਂ ਵੇਅਰ ਹਾਊਸ ਦਾ ਐਕਸਪੀਰੀਅੰਸ ਪਾ ਦਿਓ। ਤੇ ਉਦੋਂ ਬਾਅਦ ਤੁਸੀਂ ਕੀ ਕਰਨਾ, ਏਜੰਸੀਆਂ ਦੇ ਨੰਬਰ ਲੈ ਕੇ ਉਹਨਾਂ ਨੂੰ ਟਰਾਈ ਕਰਨਾ, ਫੋਨ ਕਰਨਾ, ਤੇ ਤੁਹਾਨੂੰ ਏਜੰਸੀਆਂ ਕੁਛ ਟਾਈਮ ਬਾਅਦ ਜੋਬ ਦਵਾ ਦੇਣਗੀਆਂ। ਪਰ ਮਿਹਨਤ ਨਹੀਂ, ਮਿਹਨਤ ਕਰਨੀ ਆ, ਹਿੰਮਤ ਨਹੀਂ ਹਾਰਨੀ, ਜੋਬ ਮਿਲ ਜਾਣੀ ਆ। ਤੇ ਦੂਜੀ ਗੱਲ, ਇੱਥੇ ਜੋਬ ਕਿਉਂ ਨਹੀਂ ਮਿਲਦੀ, ਹੁਣ ਉਹਦਾ ਵੀ ਕਾਰਨ ਆ। ਉਹਦਾ ਕਾਰਨ ਇਹ ਹੈ ਵੀ ਇੱਥੇ ਰੈਫਰੈਂਸ, ਮਤਲਬ ਜਿਹਦੇ ਹੁਣ ਜਿਵੇਂ ਕੋਈ ਆਪਣਾ ਰਿਸ਼ਤੇਦਾਰ ਲੱਗਿਆ, ਉਹ ਆਪਦੇ ਬੰਦਿਆਂ ਨੂੰ, ਆਪਦੇ ਰਿਸ਼ਤੇਦਾਰ ਨੂੰ ਰਖਾਊ ਪਹਿਲਾਂ, ਤਾਂ ਕਰਕੇ ਉਹ ਪਹਿਲਾਂ ਬੰਦੇ ਉਹ ਰੱਖੇ ਜਾਂਦੇ ਹੈਗੇ। ਚੱਕਰ ਇਹ ਗੱਲ ਦਾ ਇੱਥੇ ਜੋਬ ਤਾਂ ਨਹੀਂ ਮਿਲਦੀ ਹੈਗੀ, ਆਪਣੇ ਵਰਗੇ ਹੁਣ ਨਵੇਂ ਆਪਾਂ ਨਵੇਂ ਮੁੰਡੇ ਆਏ ਹੁੰਦੇ ਆ ਤੇ ਆਪਣੀ ਕੋਈ ਰੈਫਰੈਂਸ ਨਹੀਂ ਹੁੰਦੀ ਹੈਗੀ। ਨਵੇਂ ਆਪਾਂ ਕੈਨੇਡਾ 'ਚ ਆਏ ਹੁੰਦੇ ਹਾਂ, ਆਪਾਂ ਨੂੰ ਕੋਈ ਜਾਣਦਾ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਤਾਂ ਕਰਕੇ ਆਪਾਂ ਨੂੰ ਐਂ ਹੁੰਦਾ ਯਾਰ ਆਪਾਂ ਨੂੰ ਜੋਬ ਨਹੀਂ ਮਿਲਦੀ ਹੈਗੀ, ਤਾਂ ਆਪਾਂ ਟੈਨਸ਼ਨ ਕਰਦੇ ਹਾਂ। ਪਰ ਕੋਈ ਟੈਨਸ਼ਨ ਲੈਣ ਦੀ ਗੱਲ ਨਹੀਂ ਹੈਗੀ, ਏਜੰਸੀਆਂ ਨੂੰ ਟਰਾਈ ਕਰੋ, ਜੋਬ ਮਿਲ ਜੂਗੀ। ਬਟ ਜਦੋਂ ਵੀ ਆਉਣਾ, ਕੋਈ ਕੋਈ ਵੀ ਆ ਰਿਹਾ ਹੈ ਨਾ ਮੇਰਾ ਵੀਰ ਭੈਣ, ਪਰ ਸਕਿੱਲ ਲੈ ਕੇ ਆਓ ਇੱਥੇ, ਬਿਨਾਂ ਸਕਿੱਲ ਲੈ ਕੇ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ। ਘਰਦਿਆਂ ਦੇ ਪੈਸੇ ਖਰਾਬ ਕਰਨੇ ਆ। ਤੇ ਹੁਣ ਮੈਂ ਇੰਡੀਆ ਤੋਂ ਸਿੱਖ ਕੇ ਆਇਆ ਸੀ, ਆਪਣਾ ਕੰਮ ਸਿੱਖ ਕੇ ਆਇਆ ਸੀ, ਵੈਲਡਿੰਗ ਦਾ ਮੇਰਾ ਸਿੱਖਿਆ ਹੋਇਆ ਹੈਗਾ ਤੇ ਆਪਣਾ ਪਾਰਟ ਅਸੈਂਬਲ ਕਰਨ ਦਾ ਸਿੱਖਿਆ, ਗੰਨਾ ਨੇਲ ਗੰਨਾਂ ਚਲਾਉਣ ਦਾ। ਤੇ ਤੇ ਇਹਨਾਂ ਕੰਮਾਂ ਨਾਲ ਤੁਹਾਨੂੰ ਜੋਬ ਮਿਲ ਜੂਗੀ ਜੀ ਸਿੱਖ ਕੇ ਆਉਂਗੇ। ਇੰਡੀਆ ਤੋਂ ਆਉਣ ਦਾ ਫੇਰ ਹੀ ਫਾਇਦਾ ਗਾ। ਅਤੇ ਦੂਜੀ ਗੱਲ ਹੁਣ ਆਪਾਂ ਗੱਲ ਕਰਦੇ ਹਾਂ ਇੱਕ ਹੋਰ ਵੀ ਆਪਣੇ ਕਦੇ ਵੀ ਪੰਜਾਬੀ ਬੰਦੇ ਲਵੇ ਕੰਮ ਨਾ ਕਰੋ, ਸਭ ਨਾ ਤਾਂ ਤੁਹਾਨੂੰ ਪੈਸੇ ਦਿੰਦੇ ਨੇ ਉਹ। ਆਪਾਂ ਮੈਂ ਹੁਣ ਮੇਰੇ ਨਾਲ ਦੇ ਮੁੰਡਿਆਂ ਦੇ ਕਿੰਨੇ ਕਿੰਨੇ ਟਾਈਮ ਦੇ ਉਹਨਾਂ ਨੇ ਪੈਸੇ ਦੱਬ ਰੱਖੇ ਨੇ, ਪੈਸੇ ਨਹੀਂ ਦਿੰਦੇ ਹੈਗੇ। ਆਪਣੇ ਪੰਜਾਬੀਆਂ ਨੇ ਇੱਥੇ ਗੰਦ ਪਾ ਰੱਖਿਆ ਸਾਲਿਆਂ ਨੇ। ਅਤੇ ਤੀਜੀ ਗੱਲ, ਹੁਣ ਜੇ ਕਿਸੇ ਕੰਮ 'ਤੇ ਕੰਮ ਕਰਦਾ ਆਪਣਾ ਨਵਾਂ ਮੁੰਡਾ, ਉਹਨੂੰ ਕੰਮ 'ਤੇ ਟਿਕਣ ਨਹੀਂ ਦਿੰਦੇ ਹੈਗੇ, ਉਹ ਉਹਦੀ ਕੰਪਲੇਂਟ ਪਾ ਦਿੰਦੇ ਆ ਜਾਂ ਐਂ ਕਰਦੇ। ਹੁਣ ਕੋਈ ਵੀ ਨਵਾਂ ਬੰਦਾ ਉਹ ਹੌਲੀ ਹੌਲੀ ਕੰਮ ਸਿੱਖਦਾ ਗਾ। ਜਦੋਂ ਆਪਾਂ ਨਵੇਂ ਕੰਮ 'ਤੇ ਜਾਂਦੇ ਹਾਂ, ਉਹਨੂੰ ਉਹਦੇ ਕੰਮ ਦੀ ਜਾਣਕਾਰੀ ਹੌਲੀ ਹੌਲੀ ਆਉਂਦੀ ਹੈ, ਇੱਕੋ ਦਮ ਤਾਂ ਕਿਸੇ ਨੂੰ ਵੀ ਆਉਂਦੀ, ਉਹ ਮੈਂ ਵੀ ਸਮਝਦਾ ਗਾ। ਪਰ ਜਿਹੜੇ ਆਪਣੇ ਪੰਜਾਬੀ ਨੇ, ਇਹਨਾਂ ਨੂੰ ਐਂ ਹੁੰਦਾ ਵੀ ਨਵਾਂ ਬੰਦਾ ਕਿਤੇ ਆਪਣੀ ਥਾਂ 'ਤੇ ਨਾ ਆਏ, ਵੀ ਆਪਾਂ ਨੂੰ ਇੱਥੇ ਪੁੱਛਣੋਂ ਹਟ ਜਾਣਾ ਜਾਂ ਆਪਣੇ ਤੋਂ ਉੱਚਾ ਨਾ ਵਗ ਜੇ, ਸਕਸੈਸ ਨਾ ਹੋ ਜੇ। ਇਹ ਕਾਰਨ ਇਹਨਾਂ ਨੂੰ, ਤਾਂ ਕਰਕੇ ਆਪਣੇ ਪੰਜਾਬੀ ਨੂੰ ਪੰਜਾਬੀ ਹੀ ਇੱਥੇ ਕੱਟੀ ਜਾਂਦੇ ਆ, ਉਹਨਾਂ ਨੂੰ ਕੰਮਾਂ 'ਤੇ ਖੜ੍ਹਨ ਨਹੀਂ ਦਿੰਦੇ। ਇਹ ਆਪਣੇ ਪੰਜਾਬੀਆਂ ਨੇ ਬਹੁਤ ਗੰਦ ਪਾਇਆ ਹੋਇਆ ਇੱਥੇ, ਤਾਂ ਹੀ ਨਹੀਂ ਆਪਣੇ ਲੋਕਾਂ ਨੂੰ ਕੰਮ ਮਿਲਦਾ, ਜਵਾਕਾਂ ਨੂੰ ਕੰਮ ਤੋਂ ਕੱਢ ਦਿੰਦੇ ਆ। ਅਤੇ ਦੂਜੀ ਗੱਲ, ਜੇ ਕਿਸੇ ਵੇਲੇ ਪੰਜਾਬੀ ਲਵੇ ਕੰਮ 'ਤੇ ਲੱਗਦਾ, ਉਹਨੂੰ ਦਸ ਪੰਜ ਪੰਜ ਡਾਲਰਾਂ 'ਤੇ ਕੰਮ 'ਤੇ ਰੱਖੇ ਜਾਂਦੇ ਆ ਸਟੂਡੈਂਟ ਨੂੰ। ਤਾਂ ਕਰਕੇ ਇਹਨਾਂ ਨੇ ਇੰਨਾ ਗੰਦ ਪਾਇਆ ਹੋਇਆ। ਅਤੇ ਆਪਣੇ ਆਹ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਆਪਣੇ ਭੈਣ ਭਰਾ ਕੈਨੇਡਾ ਆਉਣਾ ਚਾਹੁੰਦੇ ਨੇ ਅਤੇ ਆਪਣੇ ਆਹ ਬਲੌਗ ਨੂੰ ਦੇਖਿਓ ਅਤੇ ਜੋਬ ਸਕਿੱਲਾਂ ਲੈ ਕੇ ਆਓ ਅਤੇ ਏਜੰਸੀਆਂ ਨੂੰ ਅਪਲਾਈ ਕਰੋ। ਅਤੇ ਆਪਾਂ ਹੁਣ ਬਹੁਤ ਜਲਦ ਮਿਲਾਂਗੇ ਤੁਹਾਨੂੰ ਨੈਕਸਟ ਬਲੌਗ ਨੈਕਸਟ ਬਲੌਗ 'ਚ। ਅਤੇ ਅੱਜ ਦਾ ਬਲੌਗ ਆਪਣਾ ਇੱਥੇ ਖਤਮ ਹੁੰਦਾ। ਲਾਈਕ ਐਂਡ ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।